ਯਾਦ ਰੱਖਿਓ ਜੇ ਮੈਂ ਤੁਹਾਡੇ ਬਿਜਲੀ ਦੇ ਬਿੱਲ ਜ਼ੀਰੋ ਕਰ ਸਕਦਾ ਤਾਂ ਤੁਸੀਂ ਕਾਂਗਰਸ ਤੇ ਕਾਗਲੀਆਂ ਤੇ ਭਾਜਪਾ ਨੂੰ ਜ਼ੀਰੋ ਨਹੀਂ ਕਰ ਸਕਦੇ ਫਿਰ ਜ਼ੀਰੋ ਦਾ ਜਵਾਬ ਮੈਨੂੰ ਜ਼ੀਰੋ ਨਾਲ ਹੀ ਦਿਓ ਬਹੁਤ ਮੁੰਡਿਆਂ ਜੋਸ਼ ਹੈ ਬਹੁਤ ਜੋਸ਼ ਹੈ ਜਿੱਥੇ ਜਾਣਿਆ ਦੇਖੋ ਆ ਕੋਠੇ ਪਰੇ ਪਿਆ ਉਹ ਤੇਰੀ ਦਰਿਏ ਉੱਪਰ ਵਾਲਿਆਂ ਤੋਂ ਦਰਿਏ ਸਾਡੀ ਟੀਮ ਖੜੀ ਹੈ ਸਾਰੀ ਸਾਰੀ ਸਾਡੀ ਗੁਰਦਾਸਪੁਰ ਦੀ ਟੀਮ ਖੜੀ ਹੈ ਮੈਂ ਤਾਂ ਕਰਕੇ ਜਲਦੀ ਬੋਲਣ ਲੱਗਿਆ ਕਿਉਂਕਿ ਮੌਸਮ ਖਰਾਬ ਹੋ ਰਿਹਾ ਹੈ ਸੋ ਮੈਂ ਤੁਹਾਨੂੰ ਇੰਨੇ ਹੀ ਕਹਿਣਾ ਚਾਹਨਾ ਕਿ ਮੈਂ ਇੱਥੋਂ ਹੁਣੇ ਤਸੱਲੀ ਅੱਜ ਮੈਂ ਸਾਰਾ ਦਿਨ ਗੁਰਦਾਸਪੁਰ ਸੀ ਅੱਜ ਮੈਂ ਅੱਜ ਫਤੇਗੜ ਚੂੜੀਆਂ ਸੀ ਅੱਜ ਮੈਂ ਕਲਾਨੌਰ ਸੀ ਅੱਜ ਮੈਂ ਤੁਹਾਡੇ ਕੋਲੇ ਆਇਆ ਮੈਂ ਭਲੱਥ ਵੀ ਗਿਆ ਸੀ ਵੀਰੋ ਜਿਹੜੇ ਸਾਹਬ ਦੀ ਬੱਦਲ ਬਾਈ ਹੈ ਮੈਂ ਤੁਹਾਨੂੰ ਦੱਸ ਦੇਣਾ ਇਸ ਵਾਰ ਪੰਜਾਬ ਬਣੇਗਾ ਹੀਰੋ 130 130 ਔਰ ਖੁਸ਼ਖਬਰੀ ਉੱਪਰੋਂ ਵੀ ਸੁਣ ਲਓ ਕਿ ਮੋਦੀ ਨਹੀਂ ਆ ਰਿਹਾ ਇੰਡੀਆ ਗਠਵੰਧਨ ਦੀ ਸਰਕਾਰ ਬਣੂ ਤੇ ਪੰਜਾਬ ਦਾ ਹਿੱਸਾ ਪਊਗਾ ਵਿੱਚ ਸ਼ਹਿਰੀ ਦਿੱਲੀ ਬੋਲੂ ਤੇ ਇੱਥੇ ਆਪਣੀ ਸਰਕਾਰ ਕਿਸੇ ਮਾਂ ਦੇ ਪੁੱਤ ਦੀ ਹਿੰਮਤ ਨਹੀਂ ਪੈ ਸਕਦੀ ਪੰਜਾਬ ਦਾ ਕੋਈ ਪੈਸਾ ਰੋਕ ਜੇ ਆ ਗੱਲ ਕਰਨ ਤੁਹਾਡੇ ਕੋਲੇ ਆਇਆ ਵਾਹ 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 ਸੋ ਵੀਰੋ 4 ਜੂਨ ਤੋਂ ਬਾਅਦ ਤੁਹਾਡੀ ਜ਼ਿੰਮੇਵਾਰੀ ਖਤਮ ਸਾਡੀ ਸ਼ੁਰੂ ਨਸ਼ਿਆਂ ਤੋਂ ਲੈ ਕੇ ਬਟਾਲੇ ਦੇ ਸੀਵਰੇਜ ਤੋਂ ਲੈ ਕੇ ਕੱਲੀ ਕੱਲੀ ਗੱਲ ਸਾਰੇ ਸ਼ਹਿਰ ਜਿਹੜੇ ਨੇ ਉਹ ਵੀਰੋ ਸੀਵਰੇਜ ਪੁਰਾਣੇ ਹੋ ਗਏ ਮਾੜਾ ਮਟੀਰੀਅਲ ਸੀ ਘਰਾਂ ਚ ਪਾਣੀ ਭੜੀ ਜਾਂਦਾ ਇਹ ਤਾਂ ਆਪਾਂ ਨੂੰ ਦੁਬਾਰਾ ਹੀ ਚੁਣਨਾ ਪਊ ਦੁਬਾਰਾ ਹੀ ਬੋਣਨਾ ਪਊ ਸੋ ਇਸ ਕਰਕੇ ਮੈਂ ਉਹ ਤੋਂ ਬਾਅਦ ਫਿਰ ਫ੍ਰੀ ਹੋ ਕੇ ਕੰਮ ਕਰ ਲੂੰਗਾ ਕਿਉਂਕਿ 3 ਸਾਲ ਤਾਂ ਆਪਣੇ ਐਸੇ ਟਰਮ ਦੇ ਪਏ ਨੇ 2 ਸਾਲਾਂ ਚ ਨਜ਼ਾਰੇ ਲਿਆਤੇ ਅਗਲੇ ਆ ਦੋ ਸਾਲਾਂ ਦੀ ਵਿਰੋਧੀ ਇੰਨਾ ਟੜਫਦੇ ਨੇ ਜੇ ਕਿ ਜਦੋਂ 2 ਸਾਲ ਹੋਰ ਲੱਗ ਗਏ ਵਧੀਆ ਇਹ ਤਾਂ ਸੜਕ ਤੇ ਆ ਕੇ ਲੋਕਾਂ ਦੇ ਰੋੜੇ ਇੱਟਾ ਮਾਰਨ ਲੱਗ ਜਾਣਗੇ ਆ ਹਾਲਤ ਹੋਈ ਪਈ ਐ ਇਹਨਾਂ ਦੀ ਸੋ ਵੀਰ ਜਿਉਂਦੇ ਵਾਸਤੇ ਰੋ ਜਿਹੜਾ ਤੁਸੀਂ ਪਿਆਰ ਦੇ ਰਹੇ ਹੋ ਇਹਦਾ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ ਦੁਨੀਆ ਦੀ ਕਿਸੇ ਤੱਕੜੀ ਜੇ ਨੂੰ ਤੋਲਿਆ ਨਹੀਂ ਜਾ ਸਕਦਾ ਜਿਹੜਾ ਤੁਸੀਂ ਪਿਆਰ ਦੇ ਰਹੇ ਹੋ ਵੀਰੋ ਹੋਰ ਦੂਜਿਆਂ ਤਾਂ ਇਕੱਠ ਹੀ ਨਹੀਂ ਹੋ ਰਹੇ ਉਹ ਸੁਖਵੀਰ ਬਾਗਲ ਜੀਪ ਤੇ ਬਹਿ ਕੇ ਵਿਚਾਰਾ ਮੈਂ ਕਹਿੰਦਾ ਬੰਦ ਦੁਕਾਨਾਂ ਨੂੰ ਐ ਕਰਦਾ ਜਾਂਦਾ ਹੁੰਦਾ ਉਹ ਵਾਹ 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 ਬਈ ਵਾਹ ਤੇਰਾ ਤਾਂ ਹੋ ਗਿਆ ਕੰਮ ਤੂੰ ਤਾਂ ਕਰ ਲੈ ਤਿਆਰੀ ਸੌ ਚੁੱਕਣ ਦੀ ਹੁਣ ਕਿਕਲੀ ਕਲੀਰ ਦੀ ਪੂਰੀ ਹਾਲਤ ਸੁਖਵੀਰ ਦੀ ਸਮਝ ਕੁਛਾਵੇਂ ਨਾ ਬੋਟ ਕੋਈ ਫਿਆਵੇਂ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਬਟਿੰਡੇ ਤੋਂ ਜੋ ਕੀਤੇ ਕੰਮ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਹਰਾਂ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਨਹਿਰਾਂ ਸੂਆਂ 'ਚ ਪਾਣੀ ਐ ਉਹ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਐ ਲੋਕ ਉਹਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਲ ਸਾਹਿਬ ਜਿਉਂਦੇ ਸੀ ਉਹ ਤੋਂ ਬਾਅਦ ਸਮਝੀ ਨਾ ਸੋਚੀ ਐ ਕਾਲੀ ਦਲ ਦੀ ਫੱਟੀ ਫਰਜੀ ਜੀਸਾਲੇ ਨੇ ਪੋਚੀ ਐ ਮੇਰਾ ਭਾਈ ਜਿਹਦਾ ਨਾਮ ਬਿਕਰਮਜੀਤ ਸਿੰਘ ਵੇ ਉਹਨੂੰ ਕਿਵੇਂ ਬਾਹਰ ਕੱਢੀਏ ਲੋਕ ਕਹਿੰਦੇ ਚਿੱਟੇ ਦਾ ਕਿੰਗ ਵੇ ਮੇਰਾ ਸੁੱਕੀ ਜਾਵੇ ਖੂਨ ਵੇਣ ਨਾਲੇ ਉੱਡੀ ਜਾਵੇ ਸਕੂਨ ਵੇ ਜਿਉਂ-ਜਿਉਂ ਨੇੜੇ ਆਈ ਜਾਵੇ ਬੋਟਾਂ ਵਾਲੀ 1 ਜੂਨ ਵੇ ਅਸੀਂ ਮੌਜ ਬੜੀ ਲੁੱਟੀ ਐ ਕੁੱਗੀ ਛੱਤਰ ਨਾਲ ਕੁੱਟੀ ਐ ਪਰ ਹੁਣ ਸਾਡੀ ਜੜ ਮਾਨ ਭਗਵੰਤ ਨੇ ਪੁੱਟੀ ਐ 4 ਜੂਨ ਤੋਂ ਬਾਅਦ ਕਾਲੀ ਦਲ ਦੀ ਪੰਜਾਬ ਚੋਂ ਪੱਕੀ ਹੋਈ ਛੁੱਟੀ ਐ ਬੋਲੇ ਸੋਨਿਆ ਮੈਨੂੰ ਮੁੱਖ ਮੰਤਰੀ ਸਾਹਿਬ ਪੁੱਛਦੇ ਰਹਿੰਦਿਆ ਕਹਿੰਦੇ ਪੰਜਾਬ ਦੇ ਵਿੱਚ ਕਿਵੇਂ ਚੱਲ ਰਿਹਾ ਕਿੱਥੇ ਆਜ ਮੈਂ ਕਹਾ ਜੀ ਮਾਜੇ 'ਚ ਆਂ ਕਹਿੰਦੇ ਕੀ ਕਹਿੰਦਾ ਮੈਂ ਕਹਾ ਮਾਜਾ ਤਾਂ ਕਨਾ ਰਿਕਾਰਡ ਤੋੜ ਦਿਆਂਗੇ ਜੀ ਕਹਿੰਦੇ ਮੈਨੂੰ ਇਨਕਲਾਬ ਜਿੰਦਾਬਾਦ ਦੇ ਨਾਰੇ ਭੇਜਦਿਆ ਕਰ ਉੱਥੋਂ ਪਤਾ ਲੱਗ ਜਾਂਦਾ ਮਾਜੇ ਦਾ ਜੋਸ਼ ਦੋਨੇ ਹੱਥ ਉਪਰ ਚਾੱਕ ਕੇ ਦੋ ਨਾਅਰੇ ਲਾ ਦਿਓ ਇਨਕਲਾਬ ਜਿੰਦਾਬਾਦ ਇਨਕਲਾਬ ਬੋਲੇ ਸੋਨਿਹਾਲ ਸ਼ਹਿਰੀ ਕਲ ਸਿੱਖ ਮਿਲਲੀ ਤੁਹਾਡਾ ਧੰਨਵਾਦ ਕਰੂਗਾ ਸ਼ਹਿਰੀ ਕਲ ਮੈਂ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਸਰ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਸਾਂ ਇੱਥੇ ਜਿਹੜੇ ਕਾਂਗਰਸੀ ਕੈਬਨਿਟ ਦੀਆਂ ਵਜ਼ੀਰਾਂ ਚ ਰਹੇ ਨੇ ਜਿਨ੍ਹਾਂ ਜਿਨ੍ਹਾਂ ਨੇ ਆਪਣੇ ਐਮਸੀ ਦੀਆਂ ਟਿਕਟਾਂ ਦਿੱਤੀਆਂ ਨੇ ਮੈਂ ਅੱਜ ਤੱਕ ਕਦੇ ਨਹੀਂ ਬੋਲਿਆ ਉਹਨਾਂ ਦੇ ਮੁੰਡਿਆਂ ਦੇ ਨਸ਼ੇ ਵੇਚਣ ਦੇ ਪਰਚੇ ਨੇ ਇੱਕ ਇੱਥੇ ਕਾਉਂਸਲਰ ਹੈ ਉਹਦੇ ਪਣੇਵੇਂ ਦੇ ਨਸ਼ਾ ਵੇਚਣ ਦਾ ਪਰਚਾ ਹੈ ਪਰ ਕਿਤੇ ਨਾ ਕਿਤੇ ਕੁਝ ਸਾਡੇ 'ਚ ਵੀ ਕਾਲੀਆਂ ਪੇਡਾਂ ਨੇ ਤੁਹਾਡੇ ਅਸ਼ੀਰਵਾਦ ਦੀ ਲੋੜ ਹੈ ਇੱਕ ਵਾਰੀ ਝਾੜੂ ਕੈਂਪ ਦੇ ਵਿੱਚ ਫੇਰਨਾ ਸਰ ਇਹ ਸਾਡਾ ਜਿਹੜਾ ਬਟਾਲਾ ਹੈ ਇਹ ਉਹਦਾ ਦਿਲ ਹੈ ਜੀ ਜਿਹੜਾ ਦਿਲ ਹੈ ਇਹਦੇ ਵਾਸਤੇ ਮੈਂ ਤੁਹਾਡੇ ਕੋ ਇਹੋ ਅਰਜ਼ ਕਰਨੀ ਹੈ ਉਹ ਘਰ ਜੋ ਕੈਂਪ ਵਾਲਿਓ ਇਹਦੇ ਵਾਸਤੇ ਮੈਂ ਹੱਥ ਜੋੜ ਕੇ ਤੁਹਾਡੇ ਕੋਲ ਹੋਰ ਜੀ ਕਰਨੀ ਆ ਇਸ ਕੈਂਪ ਨੂੰ ਇਹ ਜਿੱਧਰ ਚੋਣ ਉਧਰ ਝਾੜੂ ਫਿਰ ਜਾਂਦਾ ਇਹਨਾਂ ਨੂੰ ਖੁੱਲੇ ਗੱਫੇ ਦੇ ਕੇ ਅਸੀਂ ਤਗੜੇ ਕਰਨਾ ਤਿਆਰੋ ਪੱਕੀ ਗੱਲ ਮੈਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦਾ ਆ ਕਈ ਮੰਤਰੀ ਲੱਗੇ ਨੇ ਇੱਥੇ ਸਾਧੂ ਬਦਨਾਮ ਕਰਨ ਵਾਸਤੇ ਮੈਂ ਕਹਿੰਦਾ ਇੱਕ ਪੈਸੇ ਦਾ ਸਬੂਤ ਲੈ ਆਉਣਾ ਸਿਆਸਤ ਛੱਡ ਕੇ ਨੀਂ ਤਾ ਮੈ ਜਾਊਂਗਾ ਜਿਆਦਾ ਸਮਾਂ ਤਾਂ ਨਹੀਂ ਲੈਣਾ ਮਾਨ ਸਾਹਿਬ ਸਰ ਉਹ ਐਂਡ ਤੱਕ ਜਿਹੜੀ ਮੋੜ ਖਤਮ ਹੁੰਦੀ ਆ ਉੱਥੋਂ ਤੱਕ ਦੁਨੀਆ ਖਲੋਤੀ ਆ ਤੁਹਾਡੇ ਪਿਆਰ ਵਾਸਤੇ ਇਹ ਪਿਆਰ ਕਰਦੇ ਨੇ ਤੁਹਾਡੀ ਇਮਾਨਦਾਰੀ ਦੀਆਂ ਮਸਾਲਾਂ ਘਰ ਘਰ ਜਾਂਦੀਆਂ ਨੇ ਮੈਂ ਤੁਹਾਡਾ ਸਾਰਿਆਂ ਦਾ ਕਿਉਂਕਿ ਨੇਰੀ ਵੜੀ ਆ ਇਹ ਦਿਲੋਂ ਪਿਆਰ ਆ ਸਰ ਵੇਖੋ ਤੂਫਾਨ ਦੇ ਵਿੱਚ ਕੱਟੇ ਦੇ ਵਿੱਚ ਖਲੋਤੇ ਨੇ ਦੋਵੇਂ 바ਵਾ ਖੜੀਆਂ ਕਰਕੇ ਐਨਾ ਕਿ ਜੋਸ਼ ਆ ਜਾਵੇ ਆ ਇੱਕ ਮੈਂ ਹੋਰ ਗੱਲ ਦੱਸਦਿਆਂ ਜੀ ਕਾਂਗਰਸ ਦੀ ਸ਼ਰਾਬ ਕੈਂਪ ਚ ਵਰਤਨ ਦਾ ਹੈ ਬੀਜੇ ਪੁੱਛ ਲੋ ਬੰਵੇਂ ਸਹੀ ਗੱਲ ਹੈ ਪੈਸੇ ਵੀ ਹੁੰਨ ਦਾ ਭੇਜੇ ਇਹ ਸਾਰਾ ਕੰਮ ਇੱਥੇ ਚੱਲ ਰਿਹਾ ਜੇ ਇਹ ਪੈਸੇ ਦੇਣਗੇ ਮੈਂ ਹੱਥ ਬਨ ਕੇ ਬੇਨਤੀ ਕਰਦਾ ਮਨਾ ਨਾ ਕਰਿਓ ਲక్ష్ਮੀ ਨੀ ਮੋੜੀ ਦੀ ਹੁੰਦੀ ਉਹ ਥੋੜੀ ਨੇ ਇਹਨਾਂ ਨੇ ਕਿਹੜਾ ਨਰਮਾ ਵਿੱਚ ਪੈਸੇ ਫੜ ਕੇ ਕਹਿ ਦਿਓ ਬੀ ਆ ਤੇ ਇੱਕ ਤਰੀਕ ਨੂੰ ਕਰ ਦਿਓ ਬੀ ਜਿਹੜੇ ਜਿਹੜੇ ਸਮਝ ਗਏ ਤਾੜੀ ਮਾਰ ਦਿਓ ਬਾਕੀ ਨੂੰ ਮਾਫ ਆ ਲਾ ਬਹੁਤ ਸਮਝਦਾਰ ਕੈਂਪ ਹੈ ਜੀ ਇਹ ਕੈਂਪ ਵਾਲੇ ਤਾਂ ਬਹੁਤ ਸਮਝਦਾਰ ਨੇ ਜਿੰਦਾਬਾ ਜਿੰਦਾਬਾ ਬਹੁਤ ਬਹੁਤ ਧੰਨਵਾਦ ਦੋਵੇਂ ਬਾਵਾ ਖੜੀਆਂ ਕਰਕੇ ਕਿਨਾਰਾ ਮਾਨ ਸਾਹਿਬ ਨੂੰ ਪਿਆਰ ਦੇ ਦਿਓ ਆਵਾਜ਼ ਆਉਣੀ ਚਾਹੀਦੀ ਹੈ ਦੋਵੇਂ ਬਾਵਾ ਦੀ ਏ ਨਕਲਾ